ਜੀ, ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ, ਜੱਸੀ ਨਾਇਰ ਨੂੰ 10,000 ਟ੍ਰਾਂਸਫਰ ਦਾ।
ਹਰ ਵਾਰੀ ਐਂ ਕਰਦੇ।
Everybody here knows your pain. It's her fault. Everybody knows her pain. She knows responsibility, but
ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਆ, ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
It's all about love.
We all love you, we all support you, we have no issue with you. You song, we can support
Let her talk, let her talk.
ਤੁਸੀਂ ਵੀ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ।
Hey, what are you doing? ਜੀ, ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ, ਜੱਸੀ ਨਾਇਰ ਨੂੰ 10,000 ਟ੍ਰਾਂਸਫਰ ਦਾ।
Everybody here knows your pain. It's her fault. Everybody knows her pain. She knows responsibility, but
ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਆ, ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ।
It's not about payment, it's not about money, it's all about your love.
It's all about love.
We all love you, we all support you, we have no issue with you. New song, we will support.
Let her talk, let her talk.
ਤੁਸੀਂ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ।
Hey, what are you doing?